ਜਿਹੜੀ ਮੇਰੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਨਾ, ਆ ਮੈਂ ਫਿਰ ਇੱਥੇ ਹੀ ਬੈਠਾ ਇਸੇ ਦਫ਼ਤਰ 'ਚ, ਤੇ ਲੋਕੀ ਕਹਿੰਦੇ ਭੱਜ ਗਿਆ, ਆਹ ਹੋ ਗਿਆ, ਚੋਰ ਆ, ਠੱਗ ਗਿਆ। ਉਹਦੇ ਪਿੱਛੇ ਵਜ੍ਹਾ ਕਿਸੇ ਨੇ ਨਹੀਂ ਵੇਖੀ। ਇੱਥੇ ਖਲੋ ਖਿਲਾਰ ਕੇ ਬੀਬੀਆਂ ਨੂੰ ਬੁਲਾ ਕੇ ਝੂਠਾ ਜਿਹੜੀ ਮੇਰੀ ਇਨਸਲਟ ਕਰਾਈ ਹੈ ਨਾ, ਉਸ ਇਨਸਲਟ ਦਾ ਮਕਸਦ ਇਹੀ ਸੀ ਕਿ ਇਸ ਬੰਦੇ ਨੂੰ ਇੱਥੋਂ ਕੱਢਿਆ ਜਾਵੇ। ਫਿਰ ਇੱਥੇ ਆ ਜਿਹੜੀ ਇੰਨੀ ਸੋਹਣੀ ਤਰਾਸ਼ੀ ਗਈ ਬਿਲਡਿੰਗ ਆ, ਨਿੱਕੇ ਨਿੱਕੇ ਬੱਚਿਆਂ ਦੀਆਂ ਜਿਹੜੀਆਂ ਭਵਿੱਖ ਦੀਆਂ, ਉਹਦੀ ਐਜੂਕੇਸ਼ਨ ਦੀਆਂ ਲੋੜਾਂ ਪੂਰੀਆਂ ਕੀਤੀਆਂ। ਇੱਥੋਂ ਇੱਕ ਸੌ ਚਾਲੀ ਬੱਚੇ ਫ੍ਰੀ ਆਫ ਕੋਸਟ ਇੱਥੇ ਪੜ੍ਹਦੇ ਪਏ ਹੈ ਨਾ ਜੀ। ਮੈਂ ਧੇਲੀ ਵੀ ਕਿਸੇ ਕੋਲ ਨਹੀਂ ਲੈਂਦਾ। ਤੇ ਇਸ ਬਿਲਡਿੰਗ ਨੂੰ ਖਾਲੀ ਫੇਰ ਕਰਾ ਕੇ ਇੱਥੇ ਫੇਰ ਨਸ਼ਿਆਂ ਦਾ ਗੜ੍ਹ ਬਣਾਉਣਾ। ਹਾਂ, ਮੈਂ ਬੈਠਾ ਸ਼ਰੇਆਮ, ਤੁਸੀਂ ਉਹ ਉੱਥੋਂ ਤੱਕ ਦੇਖ ਸਕਦੇ ਹੋ, ਉਹ ਕੁਝ ਬੱਚੇ ਆ ਕੇ, ਮੁੰਡੇ ਆ ਕੇ ਖੜ ਗਏ, ਠੀਕ ਹੈ, ਇੱਥੇ ਕੁ। ਤੇ ਇਹ ਕਿੱਥੇ ਗਏ ਆ, ਹੁਣ ਤੁਹਾਨੂੰ ਮੈਂ ਦੱਸਦਾ। ਅੰਦਰ ਕਰੋੜਾਂ ਦੀ ਸਾਡੀ ਜਗ੍ਹਾ ਦੀਆਂ ਚੀਜ਼ਾਂ ਪਈਆਂ, ਆਓ ਵਿਖਾ ਕੇ ਲਿਆਵਾਂ, ਆ ਜਾਓ, ਆਓ ਵਿਖਾ ਦਿੰਨਾ ਵਾ ਵੀ ਇਸ ਕਰਕੇ ਚਾਹੁੰਦੇ ਸੀ ਕਿ ਇਹ ਬਿਲਡਿੰਗ ਨੂੰ ਖਰਾਬ ਕਰਤਾ ਜਾਵੇ ਤੇ ਅਸੀਂ ਫੇਰ ਇੱਥੇ ਨਸ਼ਿਆਂ ਦੇ ਟੀਕੇ ਲਾਈਏ, ਹੈਨਾ। ਤੇ ਜਿਹੜੇ ਕਹਿੰਦੇ ਆ ਕਿ ਅਸੀਂ ਇੱਥੇ ਆ ਕੇ ਕੁਰਸੀਆਂ ਘੁਮਾਉਣੀਆਂ, ਪ੍ਰਧਾਨ ਬਣਨਾ ਵਾ, ਉਹਨਾਂ ਦੇ ਘਰ ਬਿਲਕੁਲ ਸਾਹਮਣੇ ਹੀ ਆ, ਠੀਕ ਹੈ। ਉਦੋਂ ਤੇ ਰੋਕਿਆ ਨਹੀਂ ਜਾਂਦਾ ਜਦੋਂ ਇੱਥੋਂ ਦਰਵਾਜ਼ੇ ਲੱਥਦੇ ਆ, ਜਦੋਂ ਇੱਥੋਂ ਤੰਦਰੇ ਲੱਥ ਜਾਂਦੇ ਆ, ਜਦੋਂ ਇੱਥੋਂ ਇਲੈਕਟ੍ਰਿਸਿਟੀ ਦੀਆਂ ਤਾਰਾਂ ਲੱਥ ਜਾਂਦੀਆਂ ਵਾ, ਉਦੋਂ ਕੋਈ ਨਹੀਂ ਰੋਕਦਾ, ਹੈਨਾ। ਤੇ ਹੁਣ ਹੁਣ ਜਦੋਂ ਮੈਂ ਉੱਥੇ ਚੰਗਾ ਕੰਮ ਕਰਨ ਡਿਆ ਵਾ ਤੇ ਉਹ ਫਿਰ ਰੋਕਦੇ ਆ, ਉਦੋਂ ਫਿਰ ਕੀ ਹੁੰਦਾ ਵਾ? ਕੀ ਕਰਨ ਦੇ ਇੱਥੇ ਤੁਸੀਂ? ਕੀ ਕਰਨ ਦੇ ਇੱਥੇ? ਤੂੰ ਕੀ ਕਰਨ ਡਿਆ ਬਈ? ਫਲੈਸ਼ ਚੋਂ ਕਿੱਧਰੋਂ ਨਿਕਲਦੇ ਪਏ ਤੁਸੀਂ?
ਮੈਂ ਤੇ ਨਹੀਂ ਨਿਕਲਿਆ।
ਹੈ?
ਮੈਂ ਨਿਕਲਿਆ?
ਚਲੋ ਬਾਹਰ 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 ਚਲੋ। ਆਹ ਚੀਜ਼ਾਂ ਵਾ, ਆਹ ਐਡੀ ਸੋਹਣੀ ਬਿਲਡਿੰਗ ਜਿਹੜੀ ਬਣੀ ਆ ਮੇਰੀ, ਇਸ ਬਿਲਡਿੰਗ ਨੂੰ ਤਹਿਸ ਨਹਿਸ ਕਰਕੇ।
ਆਪਾਂ ਤੇ ਨਹੀਂ ਹੈਗੇ ਭਾਜੀ।
ਪਿੱਛੇ ਚੱਲ ਜਾ, ਪਿੱਛੇ ਚੱਲ ਵੀਰ, ਫਿਰ ਤੈਨੂੰ ਕਿਹਾ ਪਿੱਛੇ ਚੱਲ ਜਾ ਬੇਟਾ, ਪਿੱਛੇ ਚੱਲ ਜਾ।
ਉਹ ਵੀਰ, ਮੈਂ ਤੇ ਨਹੀਂ ਹੈਗਾ। ਠੀਕ ਹੈ ਭਾਜੀ। ਓਕੇ।
ਸਰ, ਸਰ, ਇੱਕ ਮਿੰਟ ਨੂੰ ਫਰਨੀਚਰ ਡਾਊਨ, ਇੱਕ ਮਿੰਟ ਸਰ।
ਮੈਂ ਆਪਣੀ ਬਿਲਡਿੰਗ ਦੀ ਗੱਲ ਕਰ ਰਿਹਾ, ਮੇਰੀ ਬੜੀ ਕਿਰਦਾਰ ਕੁਸ਼ੀ ਕੀਤੀ ਯਾਰ।
ਹੰਬਲ ਰਿਕੁਐਸਟ ਹੈ ਸਰ।
ਮੈਂ ਮੈਂ ਤੁਹਾਨੂੰ ਬੇਨਤੀ ਕਰਤੀ, ਬਾਹਰ ਆ ਜਾਓ ਪਲੀਜ਼, ਮੇਰਾ ਭਰਾ ਬਾਹਰ ਆ ਜੇ। ਮੈਂ ਤਾਈਓ ਕਿਹਾ ਥੱਲੇ ਆ ਵੇਖ, ਥੱਲੇ ਕਰਤਾ ਨਾ ਇਹਨੂੰ, ਪਿੱਛੇ ਤੂੰ ਚੱਲ ਜਾ, ਛੇਤੀ ਚੱਲ ਜਾ ਨਾ, ਚੱਲ ਬਾਹਰ ਚੱਲ ਜਾ।
ਆਇਆ ਮੇਰਾ ਵੀਰ, ਨਹੀਂ ਮੰਨ ਲਈ ਦੀ ਮੇਰਾ ਭਰਾ।
ਆ ਮੇਰੀ ਬਿਲਡਿੰਗ ਆ, ਠੀਕ ਹੈ, ਇਹਨੂੰ ਮੈਂ ਸਵਾਰਿਆ ਵਾ ਤੇ ਕਿਹਾ ਜਾਂਦਾ ਵਾ ਕਿ ਇਹਦੇ ਉੱਤੇ ਕਬਜ਼ਾ ਕਰ ਲਿਆ। ਆਹ ਦੇਖੋ ਕੀ ਹਾਲ ਆ ਇਸ ਬਿਲਡਿੰਗ ਦਾ, ਠੀਕ ਹੈ। ਇੱਥੋਂ ਇਹ ਕੁਝ
ਉਹਦੀ ਫੋਟੋ ਹੈਗੀ।
ਨਹੀਂ, ਡਾਕਟਰ ਜਸਵੀਰ ਨਹੀਂ ਇੱਥੇ ਆਏ।
ਭਾਰਤ ਦੀ ਸਾਡੇ ਸੁਮਿਤ ਕਾਲੀ ਜੀ, ਇਹਨਾਂ ਕੋਲ ਅੱਜ ਰਾਣਾ ਜੀ ਨੇ ਇੱਕ ਸ਼ਿਕਾਇਤ ਕੀਤੀ ਕਿ ਖੰਡ ਵਾਲੇ ਵਿੱਚ ਜਿਹੜਾ ਅੰਮ੍ਰਿਤਸਰ ਦਾ ਇੱਕ ਕਸਬਾ ਵਾ ਛੇਹਰਟਾ, ਉਹਦੇ ਕੋਲ ਇੱਕ ਏਰੀਆ ਪੈਂਦਾ ਖੰਡ ਵਾਲਾ ਧੱਕਾ ਕਲੋਨੀ, ਲੇਬਰ ਲੇਬਰ ਕਲੋਨੀ, ਉਹਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਨੇ, ਜਿਹੜੀ ਕਿ ਸਾਡੇ ਕੋਲ ਆ ਵੀਡੀਓ ਵੀ ਪ੍ਰੋਵਾਈਡ ਆ, ਉਹਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਇਹਨੂੰ ਤਾਲਾ ਲਾ ਕੇ ਔਰ ਇੱਥੇ ਜਿਹੜਾ ਨਸ਼ੇ ਦਾ ਸੇਵਨ ਕਰ ਰਹੇ ਨੇ। ਉਹ ਮੇਰੇ ਕੋਲ ਬਕਾਇਦਾ ਵੀਡੀਓ, ਮੈਂ ਬਕਾਇਦਾ ਪ੍ਰੈਸ ਰਿਲੀਜ਼ ਕਰਾਂਗੇ ਔਰ ਅਸੀਂ ਇਸ ਚੀਜ਼ ਤੇ ਸਖਤ ਐਕਸ਼ਨ ਲੈਣ ਲਈ ਸਾਡੇ ਜਗਦੀਸ਼ ਜੱਗੂ ਜੀ, ਸਾਡੇ ਮਹਾਪੰਚਾਇਤ ਤੋਂ ਕਾਲੀ ਜੀ ਔਰ ਸਾਡੇ ਬਾਬਾ ਜੀ ਸੰਤ ਪੰਕਜਨਾਥ ਜੀ ਸ਼ੇਰਗਿੱਲ ਨੂੰ ਸਖਤ ਹਦਾਇਤਾਂ ਸੀਗੀਆਂ ਬਈ ਇੱਥੇ ਦੱਸਿਆ ਗਿਆ ਵੀ ਭਾਈ ਰਾਣਾ ਜੀ ਜਿਹੜਾ ਇੱਥੇ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ, ਇਲਾਕੇ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਲਿਖਾਉਂਦੇ ਨੇ। ਜਿਹੜੇ ਬੱਚੇ ਕੋਈ ਟੈਲੈਂਟ ਆ, ਕੋਈ ਬੱਚਾ ਕਹਿੰਦਾ ਕਿ ਮੈਨੂੰ ਇੱਥੇ ਆਈਲਟਸ ਵਾਸਤੇ ਬਾਹਰ ਜਾਣਾ, ਇਹ ਕਹਿੰਦੇ ਮੈਂ ਕੋਚਿੰਗ ਦੇਣ ਨੂੰ ਤਿਆਰ ਆ। ਜੇ ਕੋਈ ਸਾਡੇ ਸਮਾਜ ਦੀਆਂ ਵਿਧਵਾਵਾਂ ਨੇ ਔਰ ਉਹ ਸਿਲਾਈ ਕਢਾਈ ਜਾਣਦੀਆਂ ਨੇ ਜਾਂ ਬਿਊਟੀ ਪਾਰਲਰ ਜਾਂਦੀਆਂ ਨੇ, ਇਹ ਸਾਡੇ ਰਾਣਾ ਜੀ ਉਸ ਦੇ ਵਿੱਚ ਹੈਲਪ ਕਰਦੇ ਨੇ ਔਰ ਇਹਨਾਂ ਨੂੰ ਸਾਰਾ ਸ਼ਹਿਰ ਜਾਣਦਾ ਕਿ ਬਹੁਤ ਹੀ ਵਧੀਆ ਸਮਾਜ ਸੇਵਕ ਨੇ ਸਾਡੇ ਰਾਣਾ ਜੀ। ਔਰ ਇਸੇ ਤਹਿਤ ਹੀ ਅੱਜ ਅਸੀਂ ਇੱਥੇ ਆਏ ਆ ਔਰ ਪ੍ਰਸ਼ਾਸਨ ਨੂੰ ਔਰ ਐਸਐਚਓ ਸਲਾਮ ਐਸਐਚਓ ਛੇਹਰਟਾ, ਸਾਨੂੰ ਪਤਾ ਲੱਗਾ ਕਿ ਇਹ ਛੇਹਰਟੇ ਥਾਣੇ ਦੀ ਹੱਦ ਆ। ਅਸੀਂ ਬੇਨਤੀ ਕਰਦੇ ਆ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਔਰ D C P law and order Vijay Alamjit Singh Vijay Alam Singh ji ਨੂੰ ਬੇਨਤੀ ਕਰਦੇ ਆ ਵੀ ਭਾਈ ਜਿਹੜਾ ਇੱਥੇ ਸ਼ਰਾਰਤੀ ਅਨਸਰ, ਸਾਡੇ ਕੋਲ ਵੀਡੀਓ ਪ੍ਰੋਵਾਈਡ ਆ, ਇਹ ਕੋਈ ਇਲਜ਼ਾਮ ਨਹੀਂ ਲੱਗ ਰਿਹਾ। ਕੱਲ ਨੂੰ ਕੋਈ ਇਹ ਕਹੇ ਕਿ ਇੱਥੇ ਜੀ ਵਾਲਮੀਕਣ ਜਥੇਬੰਦੀ ਨੇ ਆ ਕੇ ਗੁੰਡਾਗਰਦੀ ਕੀਤੀ, ਤਾਲਾ ਭੰਨਣੀ ਕੀਤੀ, ਔਰ ਜੇ ਇਦਾਂ ਦੀ ਕੋਈ ਹਰਕਤ ਸਾਬਤ ਹੁੰਦੀ ਆ ਤੇ ਪਹਿਲ ਦੇ ਆਧਾਰ ਤੇ ਮੈਂ ਪਰਮੀਤ ਸਿੰਘ ਪੰਮਾ, ਮੁੱਖ ਪ੍ਰਚਾਰਕ ਭਾਰਤੀ ਵਾਲਮੀਕੀ ਸੁਧਾਰ ਸਭਾ ਤੋਂ, ਪਹਿਲਾ ਪਰਚਾ ਮੇਰੇ ਦਾ ਦੇ ਦਿਓ, ਕਿਉਂਕਿ ਮੈਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਵਾਂ ਕਿ ਇੱਕ ਬੰਦਾ ਨਸ਼ੇ ਦੇ ਦਲਦਲ ਦਾ ਏਰੀਆ ਵਾ, ਉੱਥੇ ਇੱਕ ਸਫਾਈ ਦਾ ਬੂਟਾ ਲਾ ਰਿਹਾ, ਇਹ ਕਿੱਥੇ ਦੀ ਸਿਆਣਪ ਹੈਗੀ ਆ ਵੀ ਆਪਾਂ ਉਸ ਬੰਦੇ ਨੂੰ ਰੋਕੀਏ? ਉਹ ਸ਼ਰਾਰਤ ਜਿਹੜੇ ਸਮਾਜ ਵਿਰੋਧੀ ਸ਼ਰਾਰਤੀ ਅਨਸਰ ਨੇ ਇੱਥੇ ਤਾਲਾ ਲਾ ਕੇ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਜਿਹਦੀ ਕਿ ਅੱਜ ਦੀ ਵੀਡੀਓ ਸਾਡੇ ਕੋਲ ਆ। ਇਹਨਾਂ ਸ਼ਬਦਾਂ ਨਾਲ ਹੀ ਮੈਂ ਧੰਨਵਾਦੀ ਆ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਭਾਈ ਅਜਿਹੇ ਗੁੰਡਾ ਅਨਸਰਾਂ ਦੇ ਨੱਥ ਪਾਓ, ਕਿਉਂਕਿ ਇਦਾਂ ਦੀਆਂ ਕਾਰਵਾਈਆਂ Green Avenue, Basant Avenue, White Avenue, Diamond Avenue, ਜਿਹੜੇ ਪੋਸ਼ ਇਲਾਕੇ ਨੇ, ਲਾਲੇ ਇਲਾਕੇ ਨੇ ਜਾਂ ਉੱਚ ਜਾਤੀ ਇਲਾਕੇ ਨੇ, ਉੱਥੇ ਤਾਂ ਕੋਈ ਨਸ਼ਾ ਵਿਕਦਾ ਨਹੀਂ ਹੈ। ਇਹ ਜਾ ਕੇ ਸਾਡੇ ਹੀ ਜਿਹੜੀਆਂ ਸਲਮ ਬਸਤੀਆਂ ਨੇ ਸਕੂਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਮੇਰਾ ਨਾਮ ਰਾਜਵੰਤ ਸਿੰਘ ਆ, ਮੈਂ ਛੇਹਰਟੇ ਦਾ ਵਸਨੀਕ ਆ ਤੇ ਇੱਥੇ ਖੰਡ ਵਾਲੇ ਖੁਸ਼ੀਆਂ ਦੀ ਮਹਿਕ ਦੀ ਫੁਲਵਾੜੀ ਨਾਮ ਦੀ ਇਹ ਸੰਸਥਾ ਚਲਾ ਰਿਹਾ।
ਕਿੰਨੇ ਚਿਰ ਤੋਂ ਚਲਾ ਰਹੇ?
ਇਹ ਜੀ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਆ।
ਅੱਛਾ ਜੀ।
ਤੇ ਤਿੰਨ ਚਾਰ ਮਹੀਨੇ ਦੇ ਦੌਰਾਨ, ਉਸ ਤੋਂ ਪਹਿਲਾਂ ਇਹ ਨਸ਼ਿਆਂ ਦਾ ਗੜ੍ਹ ਬਣੀ ਇੱਕ ਬਿਲਡਿੰਗ ਸੀ। ਪਿਛਲੇ ਦਸ ਸਾਲ ਪੁਰਾਣੀ ਬਿਲਡਿੰਗ ਹੈ ਇਹ ਕੋਈ। ਬਹੁਤ ਜ਼ਿਆਦਾ ਇੱਥੇ ਗੰਦ ਸੀ ਭਾਜੀ, ਉਹ ਹੱਥੀਂ ਕੱਢਿਆ ਮੈਂ। ਇੱਕ ਕਮਰੇ ਦੇ ਵਿੱਚੋਂ ਪੰਦਰਾਂ ਪੰਦਰਾਂ ਸੌ ਟੀਕਾ ਗੰਦ ਦਾ ਕੱਢਿਆ ਮੈਂ, ਮੇਰੀਆਂ ਧੀਆਂ ਨੇ, ਮੇਰੇ ਸਟੂਡੈਂਟਸ ਨੇ ਰਲ ਕੇ ਇੱਥੇ ਸਫਾਈ ਕੀਤੀ ਚੰਗੀ ਤਰ੍ਹਾਂ, ਇਹਨੂੰ ਬਹੁਤ ਸ਼ਾਨਦਾਰ ਬਣਾਇਆ ਇਹਨਾਂ।
ਕਾਹਦੀ ਗੱਲੋਂ ਬਣਾਇਆ ਗਿਆ? ਕੀ ਲੋੜ ਪਈ ਸੀ ਤੁਹਾਨੂੰ?
ਦੇਖੋ ਜੀ, ਸਮਾਜ ਦੇ ਵਿੱਚ ਕੁਝ ਤੇ ਚੰਗੇ ਲੋਕ ਹੁੰਦੇ ਹੀ ਆ ਜਿਹੜੇ ਆਪਣੇ ਸਮਾਜ ਵਾਸਤੇ ਕੋਈ ਚੰਗਾ ਸੋਚਦੇ ਆ। ਮੇਰੇ ਘਰ ਇੱਕ ਕੱਪ ਪਿਆ ਵਾ ਭਾਜੀ, ਉਹ ਦੋ ਚਾਰ ਸਾਲਾਂ ਤੋਂ ਹੀ ਅਗਰ ਪਿਆ, ਮੈਂ ਸਾਂਭ ਸਾਂਭ ਕੇ ਰੱਖਦਾ ਵਾਂ। ਇਹ ਦੇਸ਼ ਦੀਆਂ ਪ੍ਰਾਪਰਟੀਆਂ ਨੇ, ਇਹਨੂੰ ਸਮਾਜ ਦੇ ਵਿੱਚ ਵਰਤਣ ਨੂੰ ਦਿੱਤਾ ਜਾਂਦਾ ਵਾ। ਕੁਝ ਚੰਗਾ ਕਰਨ ਵਾਸਤੇ ਹਰ ਕਿਸੇ ਨੂੰ ਉੱਦਮ ਕਰਨਾ ਚਾਹੀਦਾ। ਮੇਰੀ ਮਾਂ ਨੇ ਸੰਸਕ੍ਰਿਤ ਮਗੇ ਸੰਸਕਾਰ ਦਿੱਤੇ ਜਿਹੜੇ ਮੈਂ ਨਿਭਾਉਂਦਿਆ ਵਾ।
ਮੈਂ ਉਹਦੇ ਅਕੋਰਡਿੰਗ ਸੋਚਿਆ, ਨਹੀਂ ਯਾਰ, ਮੈਨੂੰ ਆਪਣੇ ਦੇਸ਼ ਵਾਸਤੇ ਵੀ ਕੋਈ ਚੰਗਾ ਕਰਨਾ ਚਾਹੀਦਾ। ਉਹਦੇ ਲਈ ਮੈਂ ਇਹਨੂੰ ਬਿਲਡਿੰਗ ਨੂੰ ਸੋਹਣਾ ਬਣਾ ਕੇ ਮੈਂ ਸੋਚਿਆ ਮੇਰੇ ਆਸੇ-ਪਾਸੇ ਦੇ ਜਿਹੜੇ ਬੱਚੇ ਨੇ ਉਹ ਇੱਥੇ ਪੜ੍ਹ ਜਿਆ ਕਰਨਗੇ। ਉੱਥੇ ਕੁੜੀਆਂ ਅੱਜ ਇੱਕ ਸੌ ਚਾਲੀ ਬੱਚੇ ਫ੍ਰੀ ਆਫ ਕੋਸਟ, ਬਿਨਾਂ ਪੈਸਾ ਦਿੱਤੇ, ਆ ਗਲੀ ਵਾਲੇ ਸਾਰੇ ਇੱਥੇ ਇਲਾਕੇ ਵਾਲੇ ਬੱਚੇ ਨਾਲ ਆ, ਠੀਕ ਹੈ ਜੀ, ਬਿਨਾਂ ਪੈਸਾ ਲਏ ਮੈਂ ਉਹਨਾਂ ਨੂੰ ਫ੍ਰੀ ਆਫ ਕੋਸਟ ਸਟੱਡੀ ਕਰਾਉਂਦਿਆ ਵਾਂ। ਇਹਦੇ ਵਿੱਚ ਚਾਲੀ ਕੁੜੀਆਂ ਸਿਲਾਈ ਸਿੱਖਦੀਆਂ। ਉਸ ਤੋਂ ਬਾਅਦ ਜਿਹੜੇ ਬੱਚੇ ਕੁਝ ਕੰਪਿਊਟਰ ਸਿੱਖਦੇ ਆ, ਨੌਜਵਾਨ ਮੁੰਡੇ ਕੁੜੀਆਂ, ਕੋਈ ਹਾਰਮੋਨੀਅਮ ਸਿੱਖਦਾ, ਮਤਲਬ ਇਹੋ ਇਹੋ ਜਿਹੀਆਂ ਐਕਟੀਵਿਟੀਆਂ ਮੈਂ ਕਰਵਾ ਰਿਹਾ ਜੀ ਇੱਥੇ।
ਅੱਛਾ ਜੀ।
ਤੇ ਸਭ ਕੁਝ ਫ੍ਰੀ ਆਫ ਕੋਸਟ ਹੁੰਦਾ, ਬਿਨਾਂ ਕੋਈ ਪੈਸੇ ਲਏ।
ਤੇ ਹੁਣ ਕੀ ਗੱਲਬਾਤ ਹੈ?
ਹੁਣ ਗੱਲਬਾਤ ਇਹ ਹੋਈ ਹੈ ਕਿ ਇਹ ਮੇਰੀ ਇੱਕ ਕਿਰਦਾਰ ਕੁਸ਼ੀ ਕੀਤੀ ਗਈ ਪਿਛਲੇ ਮਹੀਨੇ ਨਾ ਆ ਪਿਛਲੇ ਥੋੜੇ ਪੰਦਰਾਂ ਸੋਲਾਂ ਦਿਨਾਂ ਵਿੱਚ ਇੱਕ ਵੀਡੀਓ ਬਣਾਈ ਮੇਰੀ ਜਾਣਬੁੱਝ ਕੇ। ਉਹਦਾ ਕਾਰਨ ਇਹ ਹੀ ਕਿ ਮੈਂ ਨਾ ਜੇ ਬੱਚਿਆਂ ਵਾਸਤੇ ਅਹ, ਕੁਝ ਵਰਕ ਕੀਤਾ, ਕੁਝ ਨੌਜਵਾਨਾਂ ਵਾਸਤੇ ਕੀਤਾ, ਮੇਰਾ ਮਨ ਕੀਤਾ ਕਿ ਚਲੋ ਬਜ਼ੁਰਗਾਂ ਵਾਸਤੇ ਵੀ ਕੁਝ ਕਰ ਲਿਆ ਜਾਵੇ। ਬਜ਼ੁਰਗਾਂ ਨੇ ਮੈਨੂੰ ਆ ਕੇ ਕਿਹਾ ਕਿ ਸਾਨੂੰ ਕੋਈ ਥੋੜਾ ਬਹੁਤਾ ਡੋਨੇਸ਼ਨ ਦੇ ਰੂਪ 'ਚ ਦਿਆ ਕਰੋ। ਮੈਂ ਕਿਹਾ ਮੈਂ ਕੋਈ ਐਡਾ ਅਮੀਰ ਬੰਦਾ ਨਹੀਂ ਆ। ਮੈਂ ਇੱਕ ਪਲਾਨ ਕ੍ਰੀਏਟ ਕੀਤਾ ਸੀ, ਉਹ ਭਾਵੇਂ A B C D ਕੋਈ ਵੀ ਪਲਾਨ ਕ੍ਰੀਏਟ ਕੀਤਾ, ਮੈਂ ਉਹਦੇ ਵਾਸਤੇ ਸੋਚਿਆ ਕਿ ਬਜ਼ੁਰਗਾਂ ਨੂੰ ਹਜ਼ਾਰ ਕੁ ਰੁਪਇਆ ਪੈਨਸ਼ਨ ਦੇ ਦਿਆ ਕਰਾਂਗੇ। ਉਹ ਮੇਰੀ ਗਲਤੀ ਮੰਨ ਲੈਂਦੇ ਆ। ਮੈਂ ਸੋਚਿਆ ਮੈਂ ਹੀ ਗਲਤੀ ਬਣਾ ਪਲਾਨ ਬਣਾਇਆ ਵਾ, ਇਹ ਅੱਗੇ ਜਾ ਕੇ ਵਧੀਆ ਨਹੀਂ ਚੱਲ ਸਕਦਾ, ਮੈਂ ਬੰਦ ਕਰਤਾ ਜੀ। ਉਹਨਾਂ ਨੇ
ਕੀ ਤੁਹਾਨੂੰ ਸੋਰਸ ਕੀ ਹੈਗਾ? ਤੁਸੀਂ ਕਿੱਦਾਂ ਕਹਿ ਸਕਦੇ ਹੋ? ਇੱਕ ਪਾਸੇ ਫ੍ਰੀ ਬੱਚੇ ਪੜ੍ਹਾ ਰਹੇ, ਇੱਕ ਪਾਸੇ ਤੁਸੀਂ ਹਜ਼ਾਰ ਦਾ ਵਾਅਦਾ ਕਰ ਲਿਆ, ਉਹ ਕਾਹਦੀ ਗੱਲ?
ਹਾਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ। ਇਹੀ ਮੈਂ ਸੋਚਿਆ ਕਿ ਇਹ ਮੇਰੇ ਕੋਲ ਇੱਕ ਗਲਤ ਸ- ਸੋ- ਲੋ- ਸੋਚਿਆ ਗਿਆ ਵਾ, ਆਪਾਂ ਇਹਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਰਨ ਹੀ ਨਹੀਂ ਕਰਨਾ ਚਾਹੁੰਦੇ। ਬਸ ਉਹਨਾਂ ਨੇ ਮੇਰਾ ਉਹ ਸੈਂਟਰ ਪੁਆਇੰਟ ਬਣਾ ਕੇ ਇਸ ਗੱਲ ਨੂੰ ਮੈਨੂੰ ਇੱਥੋਂ ਬਾਹਰ ਕੱਢਣਾ ਚਾਹਿਆ।
ਕਿੰਨਾ?
ਜਿਹੜੇ ਵੀ ਲੋਕ ਇੱਥੇ ਪਰ ਨਹੀਂ, ਮਹੱਲੇ ਵਾਸੀ ਮੇਰੇ ਨਾਲ ਨੇ, ਵਿੱਚ ਦੋ ਚਾਰ ਐਸੇ
ਮਹੱਲਾ ਨਿਵਾਸੀ ਨੇ?
ਉਹ ਸਿਆਸੀ ਲੋਕ ਨੇ ਕੋਈ।
ਦੋ ਚਾਰ ਐਸੇ ਲੋਕ ਨੇ ਜਿਨ੍ਹਾਂ ਦਾ ਮੈਂ ਅਜੇ ਨਾਮ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦਾ। ਦੇਖੋ, ਉਹਨਾਂ ਨੂੰ ਉਹ ਕਾਰਨ ਉਹ ਚਾਹੁੰਦੇ ਕੀ ਹੈ ਕਿ ਇਹ ਵਾਲੀ ਬਿਲਡਿੰਗ 'ਚ ਅਸੀਂ ਵੜੀਏ। ਉਹ ਮੇਰੇ ਕੋਲ ਦੋ ਹੋਲ ਮੰਗਦੇ ਆ, ਹੈ ਨਾ ਜੀ। ਮੈਂ ਅਜੇ ਨ- ਬਿਲਕੁਲ ਦਿਲੋਂ ਕਹਿ ਰਿਹਾ ਕਿ ਮੈਂ ਅਜੇ ਨਾਮ ਨਹੀਂ ਸ਼ੇਅਰ ਕਰਨਾ, ਮੇਰੀ ਲੜਾਈ ਪਾਉਣ ਦਾ ਮਕਸਦ ਨਹੀਂ ਹੈ। ਮੇਰਾ ਮਕਸਦ ਹੈ ਮੈਂ ਸਮਾਜ ਦੇ ਵਿੱਚ ਕੋਈ ਚੰਗਾ ਕਰ ਰਿਹਾ, ਮੈਨੂੰ ਕੀ ਕਰਨ ਦਿੱਤਾ ਜਾਵੇ।
ਤੇ ਤੁਸੀਂ ਸੇਵਾ ਹੀ ਕਰਨੀ ਹੈ, ਪ੍ਰਸ਼ਾਸਨ ਨਾਲ ਰਲ ਕੇ ਤੇ ਉਹ ਲਿਟਨ ਚ ਲੈ ਲੈਂਦੇ,
ਹਾਂ ਹਾਂ, ਬਿਲਕੁਲ। ਮੈਂ
ਹੁਣ ਬਾਬੇ ਆ ਗਏ, ਹੁਣ ਕਰਵਾਉਣਗੇ।
ਤੁਸੀਂ ਆਪ ਕਿਉਂ ਕਰਨ ਦੇ ਹੋ?
ਹਾਂ ਦੇਖੋ, ਆ ਪੂਰੀ ਟੀਮ ਹੁਣ ਨਾਲ ਆ, ਆਪਾਂ ਸਾਰੇ ਰਲ ਕੇ ਕੋਈ ਚੰਗਾ ਕਰ ਲਾਂਗੇ, ਸਮਾਜ ਵਾਸਤੇ ਕੋਈ ਰਲ ਕੇ ਹੀ ਕਰਾਂਗੇ ਜੀ ਸਾਰਾ ਕੁਝ ਵਧੀਆ।
ਹੂੰ ਹੂੰ
ਮੈਂ ਤਾਂ ਕਿਸੇ ਨੂੰ ਨਾ ਨਹੀਂ ਕਰਦਾ, ਕੋਈ ਕਰੇ ਸਮਾਜ ਵਾਸਤੇ।
ਹੁਣ ਅਫਸਰਾਂ ਦੇ ਧਿਆਨ ਚ ਲਿਆ ਕੇ ਫਿਰ ਜਗ੍ਹਾ ਲਿੱਤੀ ਜਾਏਗੀ।
ਗੱਲ ਉਹਨਾਂ ਦੇ ਨਾਲ ਕੀਤੀ ਵੀ ਆ ਪਹਿਲਾਂ।
ਹੂੰ
ਉਹ ਸਿਰਫ ਦੇਖੋ ਜੀ, ਮੈਂ ਬੇਨਤੀ ਕੀਤੀ ਸੀ ਕਿ ਜੇ ਮੇਰੇ ਘਰ ਦੀ ਕੋਈ ਚੀਜ਼ ਆ ਖਰਾਬ ਹੁੰਦੀ ਪਈ ਆ ਤਾਂ ਮੈਂ ਉਹਨੂੰ ਸਵਾਰਦਾ ਵਾਂ ਨਾ, ਤੇ ਜੇ ਮੈਂ ਇਹ ਚੀਜ਼ ਨੂੰ ਸਵਾਰ ਕੇ ਰੱਖਾਂ, ਕੋਈ ਇਤਰਾਜ਼ ਨਾ ਹੋਵੇ, ਤੇ ਜਦੋਂ ਵੀ ਤੁਹਾਨੂੰ ਲੋੜ ਪਈ ਮੈਂ ਵਾਪਸ ਕਰ ਦੇਣੀ ਆ। ਇਹ ਇਹਨਾਂ ਨੇ ਮੇਰੀ ਵੀਡੀਓ ਬਣਾ ਬਣਾ ਕੇ ਕਹਿ ਦਿੱਤਾ ਕਿ ਇੰਨੇ ਰਾਜਵੰਤ ਨੇ ਇੱਥੇ ਕਬਜ਼ਾ ਕਰ ਲਿਆ। ਕਬਜ਼ਾ ਤੇ ਮੈਂ ਤਾਂ ਕਰਾਂ ਨਾ ਜੇ ਮੈਂ ਇੱਥੇ ਆਪਣੀ ਰਿਹਾਇਸ਼ ਰੱਖੀ ਹੋਵੇ। ਇੱਥੇ ਤੇ ਇੱਥੋਂ ਦੇ ਲੋਕ ਇੱਕ ਸੌ ਚਾਲੀ ਬੱਚੇ ਪੜ੍ਹਦੇ, ਉਹ ਵੇਖੋ ਨਾ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਵੀ ਕਿਹੜੇ ਬੱਚੇ ਪੜ੍ਹਦੇ ਨੇ?
ਕਾਹਦੇ ਜੀ? ਹਾਂ ਬਿਲਕੁਲ ਜੀ, ਆ ਦਿਖਾਇਓ ਭੈਣ, ਆ ਦਿਖਾਇਓ। ਉਹ ਵੇਖੋ ਸਟੂਡੈਂਟ ਮੇਰੇ ਕੋਲ ਵਿਦ ਪ੍ਰੂਫ ਆ ਜਿਹੜੇ ਮੇਰੇ ਕੋਲ ਪੜ੍ਹਦੇ ਨੇ, ਠੀਕ ਹੈ ਜੀ, ਇਹ ਸਾਰੇ ਬੱਚੇ ਆ।
ਹੂੰ ਕੋਈ ਵੀਡੀਓ ਵੂਡੀਓ ਹੈਗੀ ਕਿਹੜੇ ਪੜ੍ਹਦੇ ਪੁੜਦੇ?
ਹਾਂਜੀ ਬਿਲਕੁਲ ਜੀ, ਉਹ ਵੀ ਮੈਂ ਤੁਹਾਨੂੰ ਜਨਤਕ ਕਰ ਦਾਂਗਾ।
ਕਿੰਨਾ ਚਿਰ ਪੜ੍ਹਾਇਆ ਤੁਸੀਂ?
ਮੈਨੂੰ ਤਿੰਨ ਮਹੀਨੇ ਹੋ ਗਏ ਬੱਚਿਆਂ ਨੂੰ ਪੜ੍ਹਾਉਂਦਿਆਂ ਨੂੰ। ਇੱਕ ਵਾਰ ਇੱਕ ਬੱਚਿਆਂ, ਚਾਰ ਬੱਚਿਆਂ ਦਾ ਉਹਨਾਂ ਚੋਂ ਜਿਹੜਾ ਸੈਸ਼ਨ ਕੰਪਲੀਟ ਕੀਤਾ, ਉਹਦੀ ਇੱਕ
ਕੋਈ ਲਿਸਟ ਦੇ ਦਾਂਗੇ। ਲਿਸਟ ਆ।
ਇਹ ਚ ਫੋਟੋ ਆ, ਮ- ਉਹਦੇ ਵਿੱਚ ਮੈਂ ਤੁਹਾਨੂੰ ਉਹ ਵੀ ਜਨਤਕ ਕਰੂੰਗਾ। ਕੁੜੀਆਂ ਪੜ੍ਹ ਕੇ ਮੇਰੇ ਕੋਲੋਂ ਬਾਹਰਲੇ ਦੇਸ਼ ਗਈਆਂ, ਹੈਨਾ। ਜੇ ਮੈਂ ਕੋਈ ਚੰਗਾ ਕੀਤਾ, ਉਹਨਾਂ ਨੂੰ ਐਜੂਕੇਸ਼ਨ ਬੇਸ ਤੇ ਉੱਥੇ ਜਾ ਕੇ ਵਰਕ।
ਹੁਣ ਮੰਗ ਕੀ ਹੈ ਜੀ?
ਮੇਰੀ ਮੰਗ ਬਸ ਇਹੀ ਹੈ ਕਿ ਮੈਨੂੰ ਸਮਾਜ ਲਈ ਕੋਈ ਚੰਗਾ ਕਰਨ ਦਿੱਤਾ ਜਾਵੇ। ਕਾਹਦੀ ਗੱਲਾਂ ਵਿੱਚ ਲੱਤਾਂ ਖਿੱਚਦੇ ਆ, ਹੈਨਾ ਜੀ।
ਬਸ ਠੀਕ ਹੈ।
ਹਾਂ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮਹਾਰਾਜ ਕੀ ਜੈ।
ਭੀਮ, ਦਾਸ ਪੰਕਜਨਾਥ ਸ਼ੇਰਗਿੱਲ ਅੱਜ ਹਲਕਾ ਪੱਛਮੀ ਦੇ ਇਲਾਕਾ ਖੰਡਵਾਲਾ ਵਿਖੇ, ਧੱਕਾ ਕਲੋਨੀ ਵਿਖੇ ਅੱਜ ਅਸੀਂ ਪਹੁੰਚੇ ਹਾਂ, ਕਿਉਂਕਿ ਜਿਹੜੇ ਇਸੋਂ ਦੇ ਫਾਊਂਡਰ ਨੇ ਇੱਕ ਸੰਸਥਾ ਚਲਾ ਰਹੇ ਨੇ, ਖੁਸ਼ੀਆਂ ਦੀ ਮਹਿਕ ਫੁਲਵਾੜੀ, ਉਹ ਫ- ਸੰਸਥਾ ਦੇ ਫਾਊ- ਫਾਊਂਡਰ ਨੇ ਜੋ ਕਿ ਇੱਥੇ ਲੋੜਵੰਦ ਬੱਚਿਆਂ ਨੂੰ, ਭੈਣਾਂ ਨੂੰ ਜੋ ਫ੍ਰੀ ਸਿਖਲਾਈ, ਫ੍ਰੀ ਪੜ੍ਹਾਈ, ਜੇ ਕੋਈ ਬੱਚਾ ਬਾਹਰ ਜਾਣਾ ਚਾਹੁੰਦਾ ਹੈ ਉਹਨਾਂ ਨੂੰ ਸਿਖਲਾ ਦਿੰਦੇ ਨੇ।
ਜੈ ਸੰਵਿਧਾਨ।
ਇਹਨਾਂ ਨੂੰ ਚਾਰ ਪੰਜ ਮਹੀਨੇ ਹੋ ਗਏ ਜਿਹੜੇ ਇਸ ਕਮਿਊਨਿਟੀ ਹਾਲ ਦੇ ਵਿੱਚ ਜਿਹੜਾ ਇਹ ਕੰਮ ਚਲਾ ਰਹੇ ਆਪਣਾ ਸੰਸਥਾ ਤੇ ਲੋਕ ਭਲਾਈ ਸੇਵਾ ਕਰ ਰਹੇ ਆ। ਪਰ
ਨਾ ਜੀ, ਅੱਜ ਲੋੜ ਕੀ ਪਈ, ਅੱਜ ਕਾਹਦੀ ਗੱਲੋਂ ਆਇਆ ਗਿਆ? ਕੋਈ ਕਹਿੰਦੇ ਕਿਹਾ ਗਿਆ ਵੀ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਕੋਲ ਕੋਈ ਖੋਹੀ ਗਈ ਜਗ੍ਹਾ, ਉਹਦਾ ਕੀ
ਜੀ ਇੱਥੋਂ ਦੇ ਚਲੋ ਕੁਝ ਸ਼ਰਾਰਤੀ ਅਨਸਰ ਜਿਹੜੇ ਨਹੀਂ ਚਾਹੁੰਦੇ ਇੱਥੋਂ ਦੇ ਬੱਚੇ ਪੜ੍ਹ ਲਿਖ ਕੇ ਕਿਸੇ ਚੰਗੇ ਚੰਗੇ ਕੰਮਾਂ ਤੇ ਲੱਗ ਜਾਣ ਜਾਂ ਮੁਹੱਲੇ ਦਾ ਨਾਮ ਰੋਸ਼ਨ ਕਰਨ, ਪਰ ਉਹਨਾਂ ਨੂੰ ਆਪਣੀਆਂ ਜਿਹੜੀਆਂ ਉਹਨਾਂ ਦੁਕਾਨਾਂ ਖੋਲ੍ਹੀਆਂ ਹੋਈਆਂ ਨਸ਼ੇ ਦੀਆਂ, ਉਹਨਾਂ ਨੂੰ ਲੱਗਦਾ ਸੀ ਕਿ ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਕਿਉਂਕਿ ਨੌਜਵਾਨ ਬੱਚੇ ਜਾਂ ਅਹ, ਧੀਆਂ ਕਿਸੇ ਚੰਗੇ ਕੰਮਾਂ ਤੇ ਉਹਨਾਂ ਨੂੰ ਜਿਹੜੀ ਸੋਝੀ ਆ ਜਾਊਗੀ, ਜੇ ਕੋਈ ਚੰਗਾ ਸਿੱਖਿਆ ਲਊਗਾ। ਪਰ ਉਹਨਾਂ ਨੂੰ ਇਹ ਬਰਦਾਸ਼ਤ ਨਾ ਹੁੰਦਾ ਜਿਹੜਾ ਕਿ ਇੱਥੇ ਤਾਲਾ ਮਾਰਨ ਦੇ ਤਾਲਾ ਮਾਰਿਆ ਗਿਆ ਸੀ। ਔਰ ਅੱਜ ਜਿਹੜੇ ਇਸ ਫ- ਮਹਿਕ ਦੀ ਫੁਲਵਾੜੀ ਦੇ ਫਾਊਂਡਰ ਨੇ ਰਾਣਾ ਜੀ, ਜਿਨ੍ਹਾਂ ਨੇ ਸਾਡੀਆਂ ਜਥੇਬੰਦੀਆਂ ਵਾਲਮੀਕ ਸਮਾਜ ਦੀਆਂ ਆਈਆਂ ਵਾ ਸਾਡੇ ਨਾਲ, ਉਹਨਾਂ ਦੇ ਜਿਹੜੇ ਮੁਖੀ ਆ ਖਲੋਤੇ ਆ, ਔਰ ਇਸੇ ਨਾਲ ਇਹਨਾਂ ਦੇ ਨਾਲ ਇਹ ਜਥੇਬੰਦੀਆਂ ਜਿਹੜੀਆਂ ਸਾਰੀਆਂ ਵਾਲਮੀਕ ਸਮਾਜ ਦੀਆਂ ਇਹਨਾਂ ਦੇ ਨਾਲ ਪੂਰਨ ਤੌਰ ਤੇ ਖਲੋਣਾ। ਅਸੀਂ ਇਹ ਮਸਲਾ ਸਾਰੇ ਉੱਚ ਅਧਿਕਾਰੀਆਂ ਦੇ, ਜ਼ਿਲ੍ਹਾ ਅਧਿਕਾਰੀਆਂ ਦੇ, ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ 'ਚ ਵੀ ਲਵਾਵਾਂਗੇ ਕਿ ਜੇ ਕੋਈ ਚੰਗਾ ਕੰਮ ਕਰਦਾ ਤੇ ਉਹਨੂੰ ਕਰਨ ਦਿੱਤਾ ਜਾਵੇ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਤੇ ਜੇ ਮੰਨ ਲਈਏ ਤੇ ਆਪਾਂ ਵੀ ਇਹ ਇਹ- ਇਹ ਵੀ ਆਪਣਾ ਯੋਗਦਾਨ ਪਾ ਰਹੇ ਆ ਮੁਹੱਲੇ ਦੇ ਵਿੱਚ ਜਿਹੜੀ ਇਹ ਚੰਗੇ ਕੰਮਾਂ ਦੀ ਸਿਖਲਾਈ ਦੇ ਕੇ ਨੋ ਅਸੀਂ ਇਹਨਾਂ ਨੂੰ ਸਮਰਥਨ ਕਰਦੇ ਹਾਂ।
ਤੁਸੀਂ ਸਮਰਥਨ ਦਿੰਦੇ ਜੀ ਇਹਨਾਂ ਨੂੰ?
ਔਰ ਜਿੱਥੋਂ ਤੱਕ ਵੀ ਸਾਨੂੰ ਇਹਨਾਂ ਨੂੰ ਆਪਣਾ ਜਾਣਾ ਪਊਗਾ, ਸਾਨੂੰ ਸਰਕਾਰੀ ਦਰਬਾਰੇ ਇਹਨਾਂ ਦੇ ਨਾਲ ਅਸੀਂ ਪੂਰੀ ਸਾਡੇ ਜਥੇਬੰਦੀਆਂ ਪੂਰੀਆਂ ਮੋਢੇ ਨਾਲ ਮੋਢਾ ਜੋੜ ਕੇ ਚੱਲੀਆਂ
ਬਸ।
ਜੋ ਬੋਲੇ ਸੋ ਨਿਰਭੈ।
ਵਾ। ਇਹ ਜਿਹੜਾ ਕੰਮ ਆ ਇਹ ਲਗਾਤਾਰ ਜਾਰੀ ਰਹੂਗਾ।
ਮਹਾਰਾਜ ਮਹਾਰਾਜ ਕੀ ਜੈ।
ਜੋ ਆਪ ਤੁਸੀਂ ਆ ਇੱਕ ਮਿੰਟ ਦਾ ਕੈਮਰਾ ਮਾਰੋ, ਜੋ ਇਹਨਾਂ ਨੇ ਆ ਵੇਖੋ ਕੰਮ ਇਹਨਾਂ ਨੇ ਪਿੱਛੇ ਕੀਤੇ ਆ, ਤੇ ਤੁਹਾਨੂੰ ਆਪ ਹੀ ਸਾਰਾ ਕੁਝ ਪਤਾ ਲੱਗ ਜਾਊਗਾ, ਕਿਉਂਕਿ ਜਿਹੜਾ ਕਹਿੰਦੇ ਆ ਵੀ ਜਿਹੜਾ ਕੰਮ ਦਿਖਦਾ ਉਹੀ ਉਹੀ ਚੱਲਦਾ। ਇਸ ਕਰਕੇ ਆਪਾਂ ਇਹਨਾਂ ਦਾ ਸਾਥ ਦਈਏ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਅੰਮ੍ਰਿਤਸਰ ਵਾਸੀਆਂ ਨੂੰ, ਇਹ ਇਲਾਕਾ ਨਿਵਾਸੀਆਂ ਨੂੰ ਅਪੀਲ ਕਰੂੰਗਾ ਕਿ ਜੇ ਕੋਈ ਚੰਗਾ ਕੰਮ ਕਰਦਾ ਤੇ ਸਾਨੂੰ ਉਦੋਂ ਵੱਧ ਇਹ ਖੰਡ ਵਾਲਾ ਜੀ ਵੱਜਦਾ ਧੱਕਾ ਕਲੋਨੀ,
ਕਿਹੜਾ ਇਲਾਕਾ ਜੀ, ਕਿੱਥੇ ਜਗ੍ਹਾ ਹੈ? ਠੀਕ।
ਅੰਮ੍ਰਿਤਸਰ ਚ
ਤੇ ਮੈਂ ਚੰਗਾ ਕੰਮ ਕਰਦਾ ਤੇ ਆਪਾਂ ਵੱਧ ਤੋਂ ਵੱਧ ਉਹਦਾ ਸਹਿਯੋਗ ਕਰੀਏ ਤਾਂ ਜੋ ਪੰਜਾਬ ਹੈ ਉਹ ਨਸ਼ਾ ਮੁਕਤ ਹੋ ਸਕੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ।
ਅਹ ਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਹੋ ਤੇ ਕੀ ਗੱਲ?
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ।
ਰਜਿਸਟਰ ਹੈ ਜੀ।
ਮੇਰੇ ਨਾਲ ਸਾਡੇ ਪੰਕਜ ਨਾਥ ਜੀ, ਬਾਬਾ ਜੀ ਪੰਕਜ ਨਾਥ ਜੀ, ਸਮਿਤ ਕਾਲੀ ਜੀ, ਪਰਮਜੀਤ ਸਿੰਘ ਪੰਮਾ ਜੀ, ਇਹ ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਜਿਹੜੇ ਚੇਅਰਮੈਨ ਹੈ, ਪ੍ਰਧਾਨ, ਉਹ ਪਹੁੰਚੇ ਨੇ।
ਆ ਜਿਹੜੇ ਭਾਜੀ।
ਤੇ ਇਹ ਜਿਹੜਾ ਰਾਣਾ ਜੀ ਖੁਸ਼ੀਆਂ ਦੀ ਮਹਿਕ ਫੁਲਵਾੜੀ ਜਿਹੜੇ ਇਹਨਾਂ ਨੇ ਕੰਮ ਕਰਦੇ ਪਏ ਨੇ, ਬੜਾ ਵਧੀਆ ਕੰਮ ਕਰਦੇ ਪਏ ਆ, ਬੱਚਿਆਂ ਨੂੰ ਪੜ੍ਹਾਈ ਕਰਾ ਰਹੇ ਨੇ। ਜਿਹੜੀਆਂ ਕਹਿੰਦੇ ਨਾ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਉਹਨਾਂ ਨੇ ਉਹ ਵਾਲਾ ਕੰਮ ਕੀਤਾ ਵਾ ਕਿ ਕੁੜੀਆਂ ਵਿਚਾਰੀਆਂ ਬੇਟੀਆਂ ਨੂੰ ਪੜ੍ਹਾਉਂਦੇ ਆ, ਵਧੀਆ ਕੰਮ ਕਰਦੇ ਪਏ ਆ। ਕੁਝ ਸ਼ਰਾਰਤੀ ਅਨਸਰ ਜਿਹੜੇ ਕਿ ਉਹ ਜਿਹੜੇ ਕਿ ਉਹਨਾਂ ਤੋਂ ਜਲਨ ਕਰਦੇ ਪਏ ਆ ਵੀ ਇਹ ਇਹ ਇਹੋ ਜਿਹਾ ਕੰਮ ਕਿਉਂ ਕਰਦੇ ਪਏ ਆ। ਉਹ ਉਹੀ ਬੰਦੇ ਕਰ ਸਕਦੇ ਨੇ ਜਿਹੜੇ ਜਲਨ ਕਰਦੇ ਨੇ, ਕਿਉਂਕਿ ਇੱਕ ਕਿਉਂਕਿ ਇੱਥੇ ਨਸ਼ਿਆਂ ਦਾ ਅੱਡਾ ਬਣਿਆ ਹੋਇਆ ਸੀ। ਉਹ ਜਿਹੜੇ ਜਿਹੜੇ ਸਰਕਾਰ ਦੇ ਬੰਦੇ ਨੇ, ਜਿਹੜੇ ਇੱਥੋਂ ਸਿਆਸੀ ਬੰਦੇ ਨੇ, ਜਿਨ੍ਹਾਂ ਦਾ ਕਾਰੋਬਾਰ ਚੱਲਦਾ ਪਿਆ ਸੀ, ਉਹ ਹੁਣ ਜਦੋਂ ਜਦੋਂ ਉਸ ਜਗ੍ਹਾ ਤੇ ਚੰਗਾ ਕੰਮ ਹੁੰਦਾ ਪਿਆ ਤੇ ਉਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਹੋ ਗਿਆ ਵਾ। ਤੇ ਉਹ ਜਾਣ ਬੁੱਝ ਕੇ ਇਸ ਵੀਰ ਨੂੰ, ਰਾਣਾ ਜੀ ਨੂੰ ਤੰਗ ਕਰਦੇ ਪਏ ਨੇ ਵੀ ਇਹ ਚੰਗੇ ਕੰਮ ਨਾ ਇੱਥੇ ਕਰੇ। ਤੇ ਦੇਖੋ ਮੇਰੀ ਮੈਂ ਤੇ ਸਾਰੇ ਮਹੱਲੇਦਾਰਾਂ ਨੂੰ, ਅਸੀਂ ਇੱਥੇ ਆਏ ਹਾਂ ਜੇ ਧੱਕਾ ਕਲੋਨੀ ਦੇ ਵਿੱਚ, ਖੰਡ ਵਾਲੇ ਦੇ ਵਿੱਚ, ਤੇ ਮੈਂ ਤੇ ਉਸ ਇਲਾਕਾ ਨਿਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਇਸ ਰਾਣਾ ਜੀ ਦਾ ਸਾਥ ਦਿਓ, ਜਿਹੜੇ ਚੰਗੇ ਕੰਮ ਕਰਦੇ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਅਹ ਪ੍ਰਧਾਨ ਜੀ, ਤੁਹਾਡੇ ਜਥੇਬੰਦੀ ਵੱਲੋਂ ਸਾਥ ਕਿੱਦਾਂ ਦਾ ਹੋਏਗਾ ਤੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪੱਕੀ ਅਲਾਟਮੈਂਟ ਦੀ ਗੱਲ ਕ- ਹੋਏਗੀ?
ਦੇਖੋ ਜੀ, All India Schedule Caste Federation ਹਮੇਸ਼ਾ ਹੀ ਇਹ ਦੱਬੇ ਕੁਚਲੇ ਜਿਹੜੇ ਹੈਗੇ ਨੇ ਸਮਾਜ ਦੀ ਗੱਲ ਕਰਦਾ ਆ ਰਿਹਾ, ਤੇ ਹੁਣ ਵੀ ਅਸੀਂ ਉਹੀ ਗੱਲ ਕਰਦਾਂਗੇ ਕਰਾਂਗੇ, ਕਿਉਂਕਿ ਅਸੀਂ ਅਫਸਰਾਂ ਨੂੰ ਵੀ ਕਵਾਂਗੇ, ਸਿਫਾਰਿਸ਼ ਕਰਾਂਗੇ ਸਿਵਲ ਪ੍ਰਸ਼ਾਸਨ ਨੂੰ ਔਰ ਪ੍ਰਸ਼ਾਸਨ ਨੂੰ ਵੀ ਇਹ ਜਿਹੜੇ ਰਾਣਾ ਜੀ ਚੰਗਾ ਕੰਮ ਕਰਦੇ ਪਏ, ਇਹ ਜਿਹੜੀ ਜਿਹੜੀ ਆ ਬਿਲਡਿੰਗ ਦੀ ਸਾਂਭ ਸੰਭਾਲ ਔਰ ਚੰਗੇ ਕੰਮ ਕਰਨ ਵਾਸਤੇ ਇਹ ਵਰਤੀ ਜਾਵੇ। ਜੇ ਜੇ ਕੋਈ ਰਾਣਾ ਜੀ ਕੋਈ ਮਾੜਾ ਕੰਮ ਕਰਦੇ ਆ ਤੇ ਅਸੀਂ ਇਹਨਾਂ ਨੇ ਵੀ ਇਹਨਾਂ ਨੂੰ ਵੀ ਬਖਸ਼ਿਆ ਜਾਏਗਾ, ਕਿਉਂਕਿ ਹੁਣ ਤੱਕ ਤੇ ਵਧੀਆ ਕੰਮ ਕਰਦੇ ਪਏ, ਚਲੋ ਅਸੀਂ ਇਹਨਾਂ ਦੇ ਨਾਲ ਆ। ਜੇ ਕੋਈ ਕੱਲ੍ਹ ਨੂੰ ਕੋਈ ਕੋਈ ਮਾੜੀ ਮੋਟੀ ਹਰਕਤ ਹੋਈ ਤੇ ਫਿਰ ਅਸੀਂ ਇਹਨਾਂ ਦੇ ਖਿਲਾਫ ਹੋਵਾਂਗੇ। ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਠੀਕ
ਵੰਦਨਾ,
ਇਹ ਕਿੱਥੋਂ ਦੇ ਰਹਿਣ ਵਾਲੇ?
ਇੱਥੇ ਧੱਕਾ ਕਲੋਨੀ ਨੂੰ।
ਧੱਕਾ ਕਲੋਨੀ ਰਹਿੰਦੇ ਹੋ?
ਹਾਂਜੀ,
ਇਹ ਜੀ ਇਹ ਕਿਹੜੀ ਸੰਸਥਾ ਹੈ, ਕਿੰਨੇ ਚਿਰ ਤੋਂ ਇੱਥੇ ਚੱਲ ਰਹੀ ਹੈ ਤੇ ਤੁਸੀਂ ਕਿੰਨਾ ਚਿਰ ਤੋਂ ਜਾਣਦੇ ਹੋ?
ਅਸੀਂ ਇਹ ਤਿੰਨ ਮਹੀਨੇ ਹੋ ਗਏ ਇੱਥੇ, ਕਿਉਂਕਿ ਨਸ਼ਿਆਂ ਦਾ ਨਾ ਬੜਾ ਉਹ ਹੈਗਾ ਸੀ, ਠੀਕ ਹੈ ਨਾ। ਸਾਨੂੰ ਹਲੇ ਥੋੜੀ ਦੇਰ ਪੰਜ ਸਾਲ ਹੋਈ ਹੈ, ਇੱਥੇ ਬਹੁਤ ਨਰਕ ਪਿਆ ਹੈ, ਠੀਕ ਹੈ ਨਾ। ਅਸੀਂ ਕਹਿੰਦੇ ਆ ਚਲੋ ਜੇ ਵਧੀਆ ਕੰਮ ਕਰਦੇ ਪਏ ਆ ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ, ਠੀਕ ਹੈ ਨਾ, ਕਿਉਂਕਿ ਸਵੇਰੇ ਸ਼ਾਮ ਇੱਥੇ ਨਸ਼ਿਆਂ ਦਾ ਅੱਡਾ ਲੱਗਾ ਹੁੰਦਾ, ਹੁਣ ਵੀ ਸਵੇਰੇ ਵੀ ਤੇ ਸਵੇ ਸ਼ਾਮੀ ਵੀ, ਠੀਕ ਹੈ ਨਾ। ਇਹ ਸਾਰੇ ਫਿਰ ਲੋਕੀ ਇਹੋ ਕੁਝ ਚਾਹੁੰਦੇ ਆ ਨਾ ਕਿ ਇੱਥੇ ਨਸ਼ੇ ਦਾ ਉਹ ਚੱਲੇ, ਇਹੀ ਚਾਹੁੰਦੇ ਨਾ ਫਿਰ, ਕਿਉਂਕਿ ਫਿਰ ਸਾਰੇ
ਹੂੰ ਤੋ ਇੱਥੇ ਹੁੰਦਾ ਕੀ ਜੀ, ਸੰਸਥਾ ਵੱਲੋਂ ਕੀ ਕੁਝ ਕਰਾਇਆ ਗਿਆ, ਕੀ ਹੁਣ ਤੱਕ ਕੀ ਕੁਝ ਹੋਇਆ?
ਕੰਪਿਊਟਰ ਵਗੈਰਾ ਹੋਰ ਭਾਜੀ।
ਹੂੰ।
ਕਰਾਉਂਦੇ ਆ, ਆਈਲੈਟਸ ਕਰਾਉਂਦੇ ਆ ਬੱਚੇ ਨੂੰ, ਪੀਟੀ ਕੋਰਸ।
ਹਾਂਜੀ, ਮਤਲਬ ਸਾਰਾ ਮਤਲਬ ਵਧੀਆ ਕੰਮ ਕਰ ਰਹੇ। ਜੇ ਵਿਚਾਰੇ ਗਲਤ ਕੋਈ ਕਰਦੇ ਪਏ ਆ ਤੇ ਇਹਨਾਂ ਵੱਲੋਂ ਸਾਨੂੰ ਦੱਸੋ, ਸਾਨੂੰ ਸਬੂਤ ਦਿਓ, ਠੀਕ ਹੈ ਨਾ?
ਪਹਿਲਾਂ ਤੇ ਆਉਣ ਸਰ।
ਤੁਸੀਂ ਉਹਨਾਂ ਦੀ ਸੰਸਥਾ ਦੇ ਮੈਂਬਰ ਹੋ?
ਨਹੀਂ ਨਹੀਂ, ਮੈਂਬਰ ਤੇ ਨਹੀਂ ਹੈਗੀ।
ਕੀ ਨਾਮ ਸਰ ਆਪਣਾ?
ਮੇਰਾ ਨਾਂ ਇੰਦਰਜੀਤ ਸਿੰਘ।
ਕਿੱਥੇ ਰਹਿੰਦੇ ਹੋ?
ਮੈਂ ਧੱਕਾ ਕਲੋਨੀ ਚ ਰਹਿਣਾ, ਖੰਡ ਵਾਲੇ।
ਇਹ ਕਿਹੜੀ ਇਹ ਸੰਸਥਾ ਹੈ, ਕਿੰਨਾ ਚਿਰ ਤੋਂ ਇਹਨਾਂ ਨਾਲ ਜੁੜੇ ਹੋ?
ਇਹਨਾਂ ਨਾਲ ਜੁੜੇ ਨੇ ਜਦੋਂ ਦੀ ਭਾਜੀ ਉਹਨਾਂ ਨੇ ਸਟਾਰਟ ਕੀਤੀ, ਸਾਫ ਸਫਾਈ ਦਾ ਕੰਮ ਸਟਾਰਟ ਕੀਤਾ ਸੀ, ਬਸ ਉਦੋਂ ਦੇ ਹੀ ਇਹਨਾਂ ਦੇ ਨਾਲ ਹੀ ਆ।
ਹੂੰ। ਸੰਸਥਾ ਦੇ ਮੈਂਬਰ ਹੋ?
ਹਾਂਜੀ ਹਾਂਜੀ।
ਤੇ ਕੀ ਕੁਝ ਸੰਸਥਾ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ ਤੇ ਕਾਹਦੀ ਗੱਲੋਂ ਕਿਹੜੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ?
ਇਹ ਸਭ ਤੋਂ ਪਹਿਲਾਂ ਜੀ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਸੀ, ਇਹ ਤਾਂ ਬਹੁਤ ਹੀ ਵਧੀਆ ਗਰੀਬ ਬੱਚਿਆਂ ਵਾਸਤੇ ਕੰਪਿਊਟਰ ਦੀ ਸਿੱਖਿਆ ਦਿੱਤੀ ਜਾਂਦੀ ਸੀ ਫ੍ਰੀ। ਕੁਝ ਫਿਰ ਆਪਣਾ ਸਿਲਾਈ ਦੇ ਕਢਾਈ ਦਾ ਕੰਮ ਚੱਲਦਾ ਪਿਆ ਸੀ ਅੰਦਰ ਬੱਚਿਆਂ ਦਾ। ਹੋਰ ਵੀ ਜੋ ਐਜੂਕੇਸ਼ਨ ਚੱਲਦੀ ਪਈ ਸੀ, ਜਿੱਦਾਂ ਕਿ ਕਿ- ਇੱਕ ਦੋ ਬੱਚਿਆਂ ਨੂੰ ਭੰਗੜਾ, ਗਿੱਧਾ, ਸਭ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ ਸੀ। ਆਪਾਂ ਕਿਸੇ ਦਾ ਨਾਂ ਲੈ ਕੇ ਜਾਂ ਆਪਾਂ ਕਿਸੇ ਨੂੰ ਸਿੱਧਾ ਦੱਸ ਕੇ ਕਿ ਆਪਾਂ ਨਾਂ ਨਹੀਂ ਲੈ ਸਕਦੇ ਕਿਸੇ ਦਾ। ਬਾਕੀ ਇਹ ਵੀ ਕੋਈ ਸ਼ਰਾਰਤੀ ਅਨਸਰ ਹੈਗੇ ਜਿਨ੍ਹਾਂ ਰਾਤੀ ਹੁਣ ਵੇਖੋ ਤਾਲੇ ਮਾਰ ਦਿੱਤੇ ਆ। ਇਹ ਤੇ ਸਾਨੂੰ ਨਹੀਂ ਪਤਾ ਕਿੰਨਾਂ ਨੇ ਮਾਰਿਆ, ਕਿੰਨਾਂ ਨੇ ਨਹੀਂ ਮਾਰੇ। ਇਹ ਦੱਸ ਨਹੀਂ ਸਕਦੇ ਅਸੀਂ, ਕਿਉਂਕਿ ਸਾਨੂੰ ਖੁਦ ਨੂੰ ਨਹੀਂ ਪਤਾ।
ਠੀਕ ਹੈ।